ਇਹ ਬੇਹੱਦ ਹੀ ਦਰਦਨਾਕ ਤਸਵੀਰਾਂ ਫਿਲੌਰ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਅੱਜ ਰੇਲ ਗੱਡੀ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਤਸਵੀਰਾਂ ਇੰਨੀਆਂ ਭਿਆਨਕ ਨੇ ਜੋ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਜਾਣਕਾਰੀ ਮੁਤਾਬਕ ਰੇਲਵੇ ਸਟੇਸ਼ਨ ਫਿਲੌਰ 'ਚ ਲੋਹੀਆਂ ਤੋਂ ਲੁਧਿਆਣੇ ਨੂੰ ਜਾ ਰਹੀ ਰੇਲ ਗੱਡੀ ਉੱਪਰ ਇੱਕ ਵਿਅਕਤੀ ਤੇਜ਼ੀ ਨਾਲ ਚੜ੍ਹ ਗਿਆ ਤੇ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਦਿੱਤਾ, ਜਿਸ ਨਾਲ ਉਹ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਵਿਅਕਤੀ ਕੌਣ ਹੈ ਤੇ ਕਿੱਥੋਂ ਦਾ ਹੈ, ਇਸ ਗੱਲ ਦੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਵਿਅਕਤੀ ਦਾ ਸਰੀਰ ਅੱਸੀ ਪਰਸੈਂਟ ਤੱਕ ਸੜ ਚੁੱਕਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਆਸ-ਪਾਸ ਦੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਵਿਅਕਤੀ ਦੀ ਮਾਨਸਿਕ ਸਥਿਤੀ ਵੀ ਠੀਕ ਨਹੀਂ ਹੈ। ਇਸ ਪੂਰੇ ਮਾਮਲੇ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ ਛੇ ਗਿਆਰਾਂ ਦੀ ਗੱਲ ਆ, ਸੁਬਾਹ ਪੌਣੇ ਇੱਕ ਦਸ ਵਜੇ ਦੀ ਦਸ ਵਜੇ ਦੇ ਕਰੀਬ ਦੀ ਗੱਲ ਹੈ ਇਹ। ਅਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਅਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ ਤਿੰਨ ਨੰਬਰ ਪਲੇਟਫਾਰਮ 'ਤੇ ਪਹੁੰਚੀ ਸੀ, ਉਹਦੀ ਛੱਤ 'ਤੇ ਚੜ੍ਹ ਗਿਆ ਅਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ ਪੱਚੀ ਹਜ਼ਾਰ ਵੋਲਟੇਜ ਦਾ ਕਰੰਟ ਹੁੰਦਾ ਅਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਅਤੇ ਸੜ ਗਿਆ ਜੀ। ਅਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ ਨੱਬੇ ਪਰਸੈਂਟ ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ।
ਇਹ ਬੇਹੱਦ ਹੀ ਦਰਦਨਾਕ ਤਸਵੀਰਾਂ ਫਿਲੌਰ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਅੱਜ ਰੇਲ ਗੱਡੀ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਤਸਵੀਰਾਂ ਇੰਨੀਆਂ ਭਿਆਨਕ ਨੇ ਜੋ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਜਾਣਕਾਰੀ ਮੁਤਾਬਕ ਰੇਲਵੇ ਸਟੇਸ਼ਨ ਫਿਲੌਰ 'ਚ ਲੋਹੀਆਂ ਤੋਂ ਲੁਧਿਆਣੇ ਨੂੰ ਜਾ ਰਹੀ ਰੇਲ ਗੱਡੀ ਉੱਪਰ ਇੱਕ ਵਿਅਕਤੀ ਤੇਜ਼ੀ ਨਾਲ ਚੜ੍ਹ ਗਿਆ ਤੇ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਦਿੱਤਾ, ਜਿਸ ਨਾਲ ਉਹ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਵਿਅਕਤੀ ਕੌਣ ਹੈ ਤੇ ਕਿੱਥੋਂ ਦਾ ਹੈ, ਇਸ ਗੱਲ ਦੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਵਿਅਕਤੀ ਦਾ ਸਰੀਰ ਅੱਸੀ ਪਰਸੈਂਟ ਤੱਕ ਸੜ ਚੁੱਕਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਆਸ-ਪਾਸ ਦੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਵਿਅਕਤੀ ਦੀ ਮਾਨਸਿਕ ਸਥਿਤੀ ਵੀ ਠੀਕ ਨਹੀਂ ਹੈ। ਇਸ ਪੂਰੇ ਮਾਮਲੇ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ ਛੇ ਗਿਆਰਾਂ ਦੀ ਗੱਲ ਆ, ਸੁਬਾਹ ਪੌਣੇ ਇੱਕ ਦਸ ਵਜੇ ਦੀ ਦਸ ਵਜੇ ਦੇ ਕਰੀਬ ਦੀ ਗੱਲ ਹੈ ਇਹ। ਅਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਅਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ ਤਿੰਨ ਨੰਬਰ ਪਲੇਟਫਾਰਮ 'ਤੇ ਪਹੁੰਚੀ ਸੀ, ਉਹਦੀ ਛੱਤ 'ਤੇ ਚੜ੍ਹ ਗਿਆ ਅਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ ਪੱਚੀ ਹਜ਼ਾਰ ਵੋਲਟੇਜ ਦਾ ਕਰੰਟ ਹੁੰਦਾ ਅਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਅਤੇ ਸੜ ਗਿਆ ਜੀ। ਅਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ ਨੱਬੇ ਪਰਸੈਂਟ ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ।
ਇਹ ਬੇਹੱਦ ਹੀ ਦਰਦਨਾਕ ਤਸਵੀਰਾਂ phillaur railway station ਦੀਆਂ ਨੇ, ਜਿੱਥੇ ਅੱਜ ਰੇਲ ਗੱਡੀ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਤਸਵੀਰਾਂ ਇੰਨੀਆਂ ਭਿਆਨਕ ਨੇ ਜੋ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਜਾਣਕਾਰੀ ਮੁਤਾਬਕ ਰੇਲਵੇ ਸਟੇਸ਼ਨ ਫਿਲੌਰ 'ਚ ਲੋਹੀਆਂ ਤੋਂ ਲੁਧਿਆਣੇ ਨੂੰ ਜਾ ਰਹੀ ਰੇਲ ਗੱਡੀ ਉੱਪਰ ਇੱਕ ਵਿਅਕਤੀ ਤੇਜ਼ੀ ਨਾਲ ਚੜ੍ਹ ਗਿਆ ਤੇ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਦਿੱਤਾ, ਜਿਸ ਨਾਲ ਉਹ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ 'ਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਹ ਵਿਅਕਤੀ ਕੌਣ ਹੈ ਤੇ ਕਿੱਥੋਂ ਦਾ ਹੈ, ਇਸ ਗੱਲ ਦੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਵਿਅਕਤੀ ਦਾ ਸਰੀਰ ਅੱਸੀ ਪਰਸੈਂਟ ਤੱਕ ਸੜ ਚੁੱਕਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਆਸ-ਪਾਸ ਦੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਵਿਅਕਤੀ ਦੀ ਮਾਨਸਿਕ ਸਥਿਤੀ ਵੀ ਠੀਕ ਨਹੀਂ ਹੈ। ਇਸ ਪੂਰੇ ਮਾਮਲੇ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ ਛੇ ਗਿਆਰਾਂ ਦੀ ਗੱਲ ਆ, ਸੁਬਾਹ ਪੌਣੇ ਇੱਕ ਦਸ ਵਜੇ ਦੀ, ਦਸ ਵਜੇ ਦੇ ਕਰੀਬ ਦੀ ਗੱਲ ਹੈ ਇਹ। ਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ ਤਿੰਨ ਨੰਬਰ ਪਲੇਟਫਾਰਮ ਤੇ ਪਹੁੰਚੀ ਸੀ, ਉਹਦੀ ਛੱਤ ਤੇ ਚੜ੍ਹ ਗਿਆ ਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ ਪੱਚੀ ਹਜ਼ਾਰ ਵੋਲਟੇਜ ਦਾ ਕਰੰਟ ਹੁੰਦਾ ਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਤੇ ਸੜ ਗਿਆ ਜੀ। ਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ ਨੱਬੇ ਪਰਸੈਂਟ ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ।